ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਦਰਬਾਰ ਸਾਹਿਬ ਦੇ ਬਾਹਰ 4 ਦਿਨ ਹੋ ਗਏ ਭੁੱਖ ਹੜਤਾਲ ਤੇ ਬੰਦੀ ਸਿੰਘਾਂ ਦੇ ਪਰਿਵਾਰ ਬੈਠੇ ਆ ਤੇ ਜੇਲ੍ਹ ਵਿੱਚ ਬੰਦੀ ਸਿੰਘ ਅਤੇ ਉਹਨਾਂ ਦੇ ਸਾਥੀ ਅਤੇ ਭਾਈ ਅੰਮ੍ਰਿਤਪਾਲ ਸਿੰਘ ਜੀ NSA ਅਤੇ ਪੰਜਾਬ ਵਾਪਸੀ ਲਈ ਭੁੱਖ ਹੜਤਾਲ ਤੇ ਅੱਜ ਚੌਥਾ ਦਿਨ ਹੈਗਾ ਜਿਹੜੇ ਬੈਠੇ ਆ ਅਤੇ ਉਹਨਾਂ ਦੇ ਪਰਿਵਾਰ। ਅੱਜ ਤੁਸੀਂ ਦੇਖਿਆ ਕਿ ਉਹਨਾਂ ਦੇ ਮਾਤਾ ਜੀ ਬੇਹੋਸ਼ ਹੋ ਗਏ ਸੀਗੇ ਅਤੇ ਉਹਨਾਂ ਦੀ ਕਾਫੀ ਮਾੜੀ ਹਾਲਤ ਆ ਤੇ ਦੇਖਣ ਨੂੰ ਆਇਆ ਕਿ ਬੰਦੀ ਸਿੰਘ ਵੀ ਕਈ ਭੁੱਖ ਹੜਤਾਲ ਕਰਕੇ ਬਿਮਾਰ ਹੋ ਗਏ ਹਨ ਅਤੇ ਉਹਨਾਂ ਦੇ ਵੀ ਹਾਲਾਤ ਮਾੜੇ ਹਨ ਤੇ ਸਰਕਾਰ ਹਜੇ ਵੀ ਉਹਨਾਂ ਦੀ ਸੁਣਵਾਈ ਨਹੀਂ ਕਰ ਰਹੀ। ਅੱਜ ਚੌਥਾ ਦਿਨ ਹੈਗਾ ਭੁੱਖ ਹੜਤਾਲ ਨੂੰ ਹੋਏ ਨੂੰ, ਪੱਕਾ ਮੋਰਚਾ ਲੱਗੇ ਨੂੰ। ਆਓ ਇਸ ਦੇ ਬਾਬਤ ਆਪਾਂ ਕੁਝ ਸਿੰਘਾਂ ਨਾਲ ਗੱਲ ਕਰਦੇ ਹਾਂ।
ਤੇ ਪਹਿਲਾ ਪਰਚਾ 307 ਦਾ ਹੋਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਜੇ ਤੁਸੀਂ ਦੇਖ ਰਹੇ ਹੋ ਇਕੱਠ ਵਿੱਚ ਮਾਤਾ ਸਾਹਿਬ ਹੋਰੀ ਭੁੱਖ ਹੜਤਾਲ ਤੇ ਬੈਠੇ ਆ ਤੇ ਅੱਜ ਉਹ ਬੇਹੋਸ਼ ਹੋ ਗਏ ਤੇ ਡਿੱਗ ਪਏ ਆ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਜਾਂ ਹਾਲਾਤ ਬਾਰੇ?
ਜੀ। ਸੋ ਪਿਆਰਿਓ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਨਾਲ ਜਿਹੜੇ 10 ਗੁਰਸਿੱਖ ਪਿਆਰੇ ਨੇ ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਉਹਨਾਂ ਦੇ ਸਾਰੇ ਪਰਿਵਾਰ ਇੱਥੇ ਬੈਠੇ ਆ ਤੇ ਉਹ ਸਾਰੇ ਭੁੱਖ ਹੜਤਾਲ ਤੇ ਨੇ। ਸਿੱਖ ਉੱਥੇ ਭੁੱਖ ਹੜਤਾਲ ਰੱਖੀ ਫਿਰਦੇ ਆ ਤੇ ਮਾਵਾਂ ਸਾਡੀਆਂ, ਉਹਨਾਂ ਦੇ ਪਰਿਵਾਰ ਇੱਥੇ ਰੱਖੀ ਫਿਰਦੇ ਆ। ਸੋ ਮਾਹੌਲ ਇੱਦਾਂ ਦਾ ਬਣੀ ਜਾਂਦਾ ਹੈ, ਪਰ ਪ੍ਰਸ਼ਾਸਨ ਜਿਹੜਾ ਸੁਣਨ ਨੂੰ ਤਿਆਰ ਨਹੀਂ ਹੈ। ਅੱਜ ਅਕਾਲ ਹੀ ਅਕਾਲ ਫੌਜ ਦੇ ਚੇਅਰਮੈਨ ਸਾਹਿਬ, ਹਰੀ ਸਿੰਘ ਜੀ ਸਕੱਤਰ ਸਾਹਿਬ, ਸਾਰੀਆਂ ਫੌਜਾਂ ਅਸੀਂ ਪਹੁੰਚੀਆਂ, ਸਮਰਥਨ ਦੇ ਰਹੇ ਹਾਂ ਇਹਨਾਂ ਦੇ ਨਾਲ, ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਪਰ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ, ਭਗਵੰਤ ਮਾਨ ਨੂੰ, ਮੁੱਖ ਮੰਤਰੀ, ਭਾਈ ਥੋੜ੍ਹੀ ਤਾਂ ਸ਼ਰਮ ਕਰ ਨਾ। ਤੈਨੂੰ ਹਰਾ ਪੈਨ ਦਿੱਤਾ ਸੀ, ਤੂੰ ਬੜਾ ਕਹਿੰਦਾ ਸੀ, ਕਾਹਲਾ ਪਈ ਜਾਂਦਾ ਸੀ, ਮੈਨੂੰ ਹਰਾ ਪੈਨ ਦਿਓ, ਮੈਂ ਇਹ ਕਰ ਦਿਆਂਗਾ, ਮੈਂ ਉਹ ਕਰ ਦਿਆਂਗਾ। ਉਹ ਭਰਾਵਾ, ਜੇ ਤੈਨੂੰ ਪੰਜਾਬ ਨੇ ਹਰਾ ਪੈਨ ਦੇ ਹੀ ਦਿੱਤਾ, ਤੂੰ ਹੱਕ 'ਚ ਚਲਾ। ਤੇਰੀ ਵੀ ਮਾਂ ਏ ਘਰ 'ਚ ਭਰਾਵਾ, ਤੇ ਐਵੇਂ ਮਾਵਾਂ ਡਿੱਗੀ ਜਾਂਦੀਆਂ ਨੇ, ਬੇਹੋਸ਼ ਹੋਈ ਜਾਂਦੀਆਂ ਨੇ, ਜੇ ਕਿਸੇ ਨੂੰ ਕੁਝ ਹੋ ਗਿਆ, ਕੌਣ ਜ਼ਿੰਮੇਵਾਰ ਹੈ? ਇਸ ਕਰਕੇ ਥੋੜ੍ਹੀ ਜਿਹੀ ਭਾਈ ਮੁੱਖ ਮੰਤਰੀ ਨੂੰ ਚਾਹੀਦਾ ਹੈ ਵੀ ਆਪਣਾ ਦੇਖ, ਤੇਰਾ ਅਹੁਦੇ ਨੂੰ ਪਛਾਣ, ਠੀਕ ਹੈ ਨਾ ਜੀ? ਸਾਰੇ ਪਰਿਵਾਰ ਬੈਠੇ ਨੇ, ਜਸਟਿਸ ਕਰ ਸਾਰਿਆਂ ਦੇ ਨਾਲ, ਤੇ ਜਿਹੜਾ ਉਹ NSA ਰੱਦ ਕੀਤੀ ਜਾਵੇ ਤੁਰੰਤ, ਉਹਨਾਂ ਨੂੰ ਪੰਜਾਬ ਬਦਲੀ, ਉਹਨਾਂ ਦੀ ਜੇਲ੍ਹ ਬਦਲੀ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਹਨ ਸਿੰਘ ਜੀ ਆਪ ਜੀ ਨਾਲ ਵਿਚਾਰ ਕਰਨਗੇ।
ਬਾਪੂ ਜੀ, ਤੁਸੀਂ ਮੋਰਚੇ ਬਾਰੇ ਕੀ ਕਹਿਣਾ ਚਾਹੋਗੇ ਜਿਹੜੇ ਇੱਥੇ ਇਕੱਠ ਹੋ ਰਿਹਾ ਹੈ?
ਮੈਂ ਤਾਂ ਆਹੀ ਕਹਾਂਗਾ ਭਾਈ, ਦੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਭਾਈ ਅੱਜ ਅੰਦਰ ਬੈਠਣ ਦਾ ਸਮਾਂ ਨਹੀਂ ਰਹਿ ਗਿਆ, ਬਾਹਰ ਨਿਕਲੋ। ਨਾਗਰਿਕਾਂ ਨੂੰ ਸਾਰਿਆਂ ਨੂੰ ਬੇਨਤੀ ਹੈ, ਪੰਜਾਬ ਦੀਆਂ ਵਾਰਸਾਂ ਨੂੰ, ਕਿਉਂਕਿ ਤੁਸੀਂ ਅੰਦਰ ਬੈਠੇ ਰਹੋਗੇ, ਆਪਾਂ ਕਿੱਦਾਂ ਜਿਹੜੀ ਮੁਹਿੰਮ ਹੈ ਉਹਨੂੰ ਤੇਜ਼ ਕਰਾਂਗੇ, ਆਪਾਂ ਕਿੱਦਾਂ ਸੈਂਟਰ ਤੱਕ, ਆਪਣੀ ਪ੍ਰਧਾਨ ਮੁੱਖ ਮੰਤਰੀ ਤੱਕ ਜਿਹੜੀ ਆਵਾਜ਼ ਪਹੁੰਚਾਵਾਂਗੇ? ਇਹ ਤੁਹਾਡੇ ਹੁਣ ਦੇਖੋ, ਅੱਜ ਵੀ ਚਲੋ ਸੋਹਣਾ ਅੱਜ ਘੱਟੋ ਘੱਟ ਮੈਂ ਨਹੀਂ ਜਾਣਦਾ ਵੀ ਅੱਜ ਯਾਨੀ ਕਿ 20,000 ਬੰਦਾ ਦਾ ਹੈਗਾ ਅਰੇਂਜਮੈਂਟ, ਤੇ ਦਿਨ ਪਰ ਦਿਨ ਵਧੀ ਰਿਹਾ, ਅੱਜ ਚੌਥਾ ਦਿਨ ਹੈਗਾ। ਤੇ ਅਸੀਂ ਇਹੀ ਕਹਾਂਗੇ ਕਿ ਭਾਈ ਛੇਤੀ ਤੋਂ ਛੇਤੀ ਇੱਥੇ ਅੰਮ੍ਰਿਤਸਰ ਸਾਹਿਬ ਪਹੁੰਚੋ, ਮੋਰਚੇ ਵਿੱਚ ਜੁੜੋ, ਤਾਂ ਕਿ ਆਪਾਂ ਅੰਮ੍ਰਿਤ ਭਾਈ ਸਾਹਿਬ ਦੀ ਜਿਹੜੀ ਇਹ ਗੱਲਬਾਤ ਕਰ ਸਕੀਏ ਵੀ ਉਹਨਾਂ ਨੂੰ ਕਿਉਂ ਇਦਾਂ ਜੇਲ੍ਹਾਂ ਵਿੱਚ ਇਦਾਂ ਜਿਹੜਾ ਟ੍ਰੀਟਮੈਂਟ ਕਰਿਆ ਜਾ ਰਿਹਾ, ਵੀਡੀਓ ਬਣਾਈ ਜਾ ਰਹੀ ਹੈ, ਬਲੈਕਮੇਲ ਕਰਿਆ ਜਾ ਰਿਹਾ, ਇਹਦੇ ਪਿੱਛੇ ਕਿਆ ਕਾਰਨ ਹੈਗੇ ਆ, ਹਨਾ? ਕਾਰਨ ਤਾਂ ਸਪਸ਼ਟ ਪਤਾ ਹੀ ਆ ਕਿ ਭਾਈ ਉਹ ਬਾਅਦ ਮਾ ਉਹਨਾਂ ਨੂੰ ਬਲੈਕਮੇਲ ਕਰਕੇ ਉਹਨਾਂ ਦਾ ਜਿਹੜਾ ਮਤਲਬ ਬਣਿਆ ਹੋਇਆ ਮਤਲਬ ਅਕਸ ਹੈਗਾ, ਉਹਨੂੰ ਖਰਾਬ ਕਰਨਾ ਚਾਹ ਰਹੇ ਆ। ਤੇ ਅਸੀਂ ਕਹਿ ਰਹੇ ਹਾਂ ਕਿ ਭਗਵੰਤ ਨੂੰ ਕਹਿ ਰਹੇ ਹਾਂ ਕਿ ਭਗਵੰਤ ਭਾਈ, ਆਪਣਾ ਤੂੰ ਬੰਦਿਆਂ ਵਾਂਗਣਾ ਜਿਹੜੇ ਤੈਨੂੰ ਦਿੱਤਾ ਹੋਇਆ ਪਾਵਰ ਨੂੰ ਸਹੀ ਤਰੀਕੇ ਨਾਲ ਇਸਤੇਮਾਲ ਕਰ ਤੇ ਬੰਦੀ ਸਿੰਘਾਂ ਦੀ ਗੱਲ ਕਰ, ਔਰ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਛੁਡਵਾ ਕੇ ਇੱਥੇ ਆਪਣਾ ਪੰਜਾਬ ਸ਼ਿਫਟ ਕਰ। ਜੋ ਵੀ ਅੱਗੇ ਬਣਦੀ ਕਾਰਵਾਈ ਜੋ ਵੀ ਹੋਊਗੀ ਆਪਾਂ ਦੇਖਦੇ ਹਾਂ, ਸਾਰਾ ਪੰਥ ਨਾਲ ਆ। ਤੇ ਬਾਕੀ ਅੱਜ ਜਥੇਬੰਦੀਆਂ ਕਾਫੀ ਪਹੁੰਚ ਰਹੀਆਂ। ਅਕਾਲ ਹੀ ਅਕਾਲ ਜਿਹੜਾ ਆਪਣੀ ਫੌਜ ਹੈਗੀ ਹੈ, ਉਹ ਜਥੇਬੰਦੀ ਸਾਡੀ ਆਪਣੀ ਇੱਥੇ 3 ਦਿਨਾਂ ਤੋਂ ਉਰੇ ਡਟੀ ਹੋਈ ਆ। ਤੇ ਹੋਰ ਜਥੇਬੰਦੀਆਂ ਨੂੰ ਬੇਨਤੀ ਆ ਵੀ ਛੇਤੀ ਤੋਂ ਛੇਤੀ ਪਹੁੰਚੋ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਪਾਲ ਦੇ ਪਰਿਵਾਰ ਵੱਲੋਂ ਤੇ ਬਾਕੀ ਹੋਰ ਜਿੰਨੇ ਵੀ ਸਿੰਘ ਜੇਲ੍ਹਾਂ ਵਿੱਚ ਬੰਦ ਨੇ, ਸਾਰਿਆਂ ਦੇ ਪਰਿਵਾਰ ਵੱਲੋਂ ਇੱਥੇ ਮੋਰਚਾ ਲੱਗਿਆ ਹੋਇਆ ਦਰਬਾਰ ਸਾਹਿਬ ਦੇ ਰਣਜੀਤ ਸਿੰਘ ਬੁੱਤ ਦੇ ਸਾਹਮਣੇ। ਇਹਨਾਂ ਦੇ ਵਿੱਚ ਬੀਬੀਆਂ, ਬਜ਼ੁਰਗ, ਬਹੁਤ ਨੌਜਵਾਨ ਇਕੱਠੇ ਹੋਏ ਹੋਏ ਹੈ। ਇਹ ਜਿਹੜੀ ਭਗਵੰਤ ਮਾਨ ਦੀ ਇਹ ਚਾਲ ਚੱਲ ਰਿਹਾ ਹੈ, ਸਿੱਖਾਂ ਨੂੰ ਬਦਨਾਮ ਕਰ ਰਿਹਾ ਹੈ ਤੇ ਅੰਮ੍ਰਿਤਪਾਲ ਵਰਗੇ ਸਿੰਘ ਜਿਹੜੇ ਯੋਧੇ ਅੰਮ੍ਰਿਤ ਛਕਾਉਣ ਦਾ ਕੰਮ ਕਰਦੇ ਸੀ, ਨਸ਼ਿਆਂ ਤੋਂ ਹਟਾਉਂਦੇ ਸੀ ਬੱਚਿਆਂ ਨੂੰ, ਉਹਨਾਂ ਦੇ ਉੱਤੇ ਜ਼ੁਲਮ ਕਰ ਰਿਹਾ। ਇਹਨਾਂ ਦੇ ਵਿਰੁੱਧ ਇੱਥੇ ਫਿਰ ਮੋਰਚਾ ਲੱਗਿਆ ਹੋਇਆ, ਜਿਹਦੇ ਵਿੱਚ ਬੀਬੀਆਂ ਬੈਠੀਆਂ, ਬੀਬੀਆਂ ਅੱਜ ਬਿਮਾਰ ਹੋ ਗਈਆਂ, ਉਹਨਾਂ ਨੂੰ ਦਾਖਲ ਵੀ ਕਰਾਉਣਾ ਪਏਗਾ। ਅਗਰ ਜੇ ਕਿਸੇ ਬੀਬੀ ਦਾ ਜਾਂ ਕਿਸੇ ਵੀਰ ਦਾ ਕੋਈ ਇੱਥੇ ਨੁਕਸਾਨ ਹੋ ਗਿਆ ਤਾਂ ਅਸੀਂ ਬੜਾ ਵੱਡਾ ਕੋਈ ਤਕੜਾ ਪ੍ਰੋਗਰਾਮ ਦਵਾਂਗੇ ਤੇ ਪ੍ਰਸ਼ਾਸਨ ਤੇ ਅਸੀਂ ਪਰਚੇ ਵੀ ਦਰਜ ਕਰਾਵਾਂਗੇ। ਇਸ ਤਰ੍ਹਾਂ ਨਹੀਂ ਇਹਨਾਂ ਨੇ ਲੋਟ ਆਉਣਾ, ਕਿਉਂਕਿ ਜ਼ੁਲਮ ਹੋ ਰਿਹਾ ਹੈ ਹੁਣ ਸਿੱਖੀ ਦੇ ਉੱਪਰ। ਇਹਨਾਂ ਨੇ ਆਰਾ ਰੱਖਿਆ ਹੋਇਆ ਹੈ। ਆਮ ਆਦਮੀ ਪਾਰਟੀ, ਝਾੜੂ ਵਾਲੇ ਜਿੰਨੇ 92 ਇਕੱਠੇ ਹੋਏ ਹੈ ਸਾਰੇ, ਕੋਈ ਬੋਲਦਾ ਨਹੀਂ ਹੈ। ਹੁਣ ਸਿੱਖਾਂ ਤੇ ਜ਼ੁਲਮ ਹੋ ਰਹੇ ਹੈ। ਜੋ ਵੀ ਇੱਥੇ ਨੁਕਸਾਨ ਹੋਏਗਾ ਮੋਰਚੇ ਦੇ ਵਿੱਚ, ਕਿਸੇ ਬੀਬੀ ਦਾ ਹੋਏ, ਕਿਸੇ ਬਜ਼ੁਰਗ ਦਾ ਹੋਵੇ, ਕਿਸੇ ਨੌਜਵਾਨ ਦਾ ਹੋਵੇ, ਕੋਈ ਡੈਥ ਹੁੰਦੀ ਹੈ, ਕੁਝ ਹੁੰਦਾ ਹੈ, ਤਾਂ ਪ੍ਰਸ਼ਾਸਨ ਦੇ ਉੱਪਰ ਅਸੀਂ ਜਬਰੀ ਪਰਚਾ ਦਰਜ ਕਰਾਵਾਂਗੇ ਸੰਗਤ ਨੂੰ ਲੈ ਕੇ। ਬਾਕੀਆਂ ਨੂੰ ਅਪੀਲ ਹੈ ਸਾਰੀਆਂ ਸੰਸਥਾਵਾਂ ਨੂੰ, ਜਿੰਨੇ ਵੀ ਟਕਸਾਲ ਵਾਲੇ ਸਿੰਘ ਹੈ, ਹੋਰ ਵੀ ਸਾਡੇ ਸਿੰਘ ਹੈ, ਦੀਪ ਸਿੱਧੂ ਦੇ ਜਿੰਨੇ ਵੀ ਫੈਨ ਹੈਗੇ, ਸਾਰਿਆਂ ਨੂੰ ਬੇਨਤੀ ਹੈ ਵੀ ਇੱਥੇ ਆ ਕੇ ਇਕੱਠੇ ਹੋ, ਇਹਨਾਂ ਬਜ਼ੁਰਗਾਂ ਦਾ, ਮਾਵਾਂ ਦਾ ਸਾਥ ਦਈਏ ਤੇ ਅੰਮ੍ਰਿਤਪਾਲ ਸਿੰਘ ਨੂੰ ਜਲਦੀ ਤੋਂ ਜਲਦੀ NSA ਜਿਹੜੀ ਝੂਠੀ ਬਣਾਈ ਹੋਈ ਹੈ ਇਹਨਾਂ ਨੇ, ਮਰੂਪ ਕੀਤੇ ਹੋਏ ਹੈ, ਉਹਨਾਂ ਨੂੰ ਅਸੀਂ ਜੇਲ੍ਹ ਦੇ ਵਿੱਚੋਂ ਕਢਾ ਕੇ ਇੱਥੇ ਆਪਣੇ ਪੰਜਾਬ ਦੀ ਜੇਲ੍ਹਾਂ ਵਿੱਚ ਸਾਰੇ ਬੰਦੀ ਸਿੰਘਾਂ ਨੂੰ, ਜਿੰਨੇ ਵੀ ਹੈ ਬਾਹਰ, ਸਾਰਿਆਂ ਨੂੰ ਅਸੀਂ ਇੱਥੇ ਲਿਆਈਏ। ਇਹ ਸਾਡੀ ਬੇਨਤੀ ਹੈ ਸਾਰੀਆਂ ਟਕਸਾਲਾਂ ਨੂੰ, ਸਾਰੀਆਂ ਸੰਸਥਾਵਾਂ ਨੂੰ, ਜਿੰਨੇ ਵੀ ਕਹਿੰਦੇ ਇੱਥੇ ਹਾਜ਼ਰੀ ਲਵਾ ਕੇ ਚਲੇ ਜਾਂਦੇ ਆ ਕਈ, ਬਿਲਕੁਲ ਇਹ ਗੱਲ ਨਹੀਂ ਬਣਨੀ ਹੈ। ਜੇ ਤੁਹਾਨੂੰ ਇੱਥੇ ਲਗਾਤਾਰ ਬੈਠਣਾ ਪੈਣਾ, ਕੱਲ੍ਹ ਵੀ ਸੰਗਤ ਆਈ ਸੀ ਬਠਿੰਡੇ ਤੋਂ, ਅਸੀਂ ਉਹਨਾਂ ਨੂੰ ਵੀ ਹੁਣ ਬੇਨਤੀ ਕਰਦੇ ਹਾਂ ਬਈ ਭਾਈ ਇੱਥੇ ਆਉਣ ਨਾਲ ਮਸਲੇ ਹੱਲ ਨਹੀਂ ਹੋਣੇ, ਇੱਥੇ ਬੈਠਣਾ ਪੈਣਾ ਬੀਬੀਆਂ ਦੇ ਨਾਲ, ਬਾਪੂ ਦੇ ਨਾਲ। ਜੇ ਤੁਸੀਂ ਹਮਦਰਦੀ ਕਰਦੇ ਆ ਅੰਮ੍ਰਿਤਪਾਲ ਸਿੰਘ ਦੀ, ਤਾਂ ਇੱਥੇ ਆ ਕੇ ਮੋਰਚੇ ਦੇ ਵਿੱਚ ਡਟੋ, ਤਾਂ ਇਹ ਫੈਸਲੇ ਹੋਣੇ ਆ। ਤੁਹਾਡੇ ਇੱਕ ਦੇ ਨਾਲ 2 ਘੰਟੇ ਹਾਜ਼ਰੀ ਲਵਾਉਣ ਨਾਲ ਇਹ ਮਸਲੇ ਹੱਲ ਨਹੀਂ ਹੋਣੇ। ਇਹਨਾਂ ਨੇ ਸਗੋਂ ਹੋਰ ਸਾਡੇ ਬਜ਼ੁਰਗ, ਸਾਡੇ ਬੱਚਿਆਂ ਨੂੰ, ਨੌਜਵਾਨਾਂ ਨੂੰ ਤੰਗ ਕਰਨਾ ਇਹਨੇ ਪ੍ਰਸ਼ਾਸਨ ਨੇ। ਇਹ ਝੂਠਾ ਪ੍ਰਸ਼ਾਸਨ ਹੈ। ਇੱਥੇ ਸੱਚ ਦੇ ਔਰ ਝੂਠ ਦੀ ਲੜਾਈ ਚੱਲ ਰਹੀ ਹੈ ਹੁਣ। ਇਸ ਕਰਕੇ ਸਾਰੇ ਇਕੱਠੇ ਹੋ, ਜਲਦੀ ਤੋਂ ਜਲਦੀ ਇੱਕ ਝੰਡੇ ਥੱਲੇ, ਕੇਸਰੀ ਨਿਸ਼ਾਨ ਥੱਲੇ ਸਾਰੇ ਇਕੱਠੇ ਹੋ ਜਾਓ, ਫੇਰ ਅਸੀਂ ਲੜਾਈ ਲੜਾਂਗੇ ਡਟ ਕੇ ਔਰ ਬੱਚਿਆਂ ਨੂੰ ਬਾਹਰ ਕਢਾਵਾਂਗੇ। ਇਸ ਤਰ੍ਹਾਂ ਕੱਲੇ ਕੱਲੇ ਇੱਥੇ ਆ ਕੇ ਬੋਲਣ ਨਾਲ, ਪ੍ਰਚਾਰ ਕਰਨ ਨਾਲ, ਲੈ ਕੇ 100, 50, 200 ਬੰਦਾ, ਬਿਲਕੁਲ ਨਹੀਂ ਗੱਲ ਬਣਨੀ। ਹੁਣ ਜਿਹੜੇ ਸਿੰਘ ਜੁਝਾਰੂ ਇੱਥੇ ਡਟੇ ਹੋਏ ਹੈ, ਉਹਨਾਂ ਨੂੰ ਵੀ ਬੇਨਤੀ ਹੈ ਵੀ ਜਾਬਤੇ ਵਿੱਚ ਬੈਠੇ ਰਹੋ। ਸਿੰਘ ਕਦੀ ਚੜ੍ਹਦੀ ਕਲਾ ਦੀ ਗੱਲ ਕਰਦਾ, ਕੋਈ ਢਹਿੰਦੀ ਕਲਾ ਦੀ ਗੱਲ ਨਹੀਂ ਕਰਦਾ ਹੈ। ਇਸ ਕਰਕੇ ਮੇਰੀ ਬੇਨਤੀ ਹੈ, ਜਿਹੜੇ ਆ ਆ ਕੇ ਚਲੇ ਜਾਂਦੇ ਹੈ, ਉਹਨਾਂ ਨੂੰ ਤਾਂ 100% ਮੇਰੀ ਬੇਨਤੀ ਹੈ ਬਈ ਭਾਈ ਮੋਰਚੇ ਦੇ ਵਿੱਚ ਹਾਜ਼ਰ ਹੋ ਹਰ ਟਾਈਮ। ਇਹ ਹਰ ਟਾਈਮ ਦੀ ਗੱਲ ਹੋ ਗਈ। ਹੁਣ ਪੱਕਾ ਮੋਰਚਾ ਲੱਗ ਗਿਆ, ਬੀਬੀਆਂ ਗਿਰ ਰਹੀਆਂ। ਹੁਣ ਮੌਸਮ ਦੇਖੋ ਗਰਮੀ ਦਾ ਆ ਗਿਆ, ਜੇ ਕਿਸੇ ਦਾ ਨੁਕਸਾਨ ਹੋ ਗਿਆ ਤਾਂ ਤੁਹਾਨੂੰ ਦੱਸਿਆ ਵੀ ਪ੍ਰਸ਼ਾਸਨ ਤੇ ਅਸੀਂ ਪਰਚੇ ਫਿਰ ਇਕੱਠੇ ਹੋ ਕੇ ਦਰਜ ਕਰਾਵਾਂਗੇ, ਕੋਈ ਵੱਡਾ ਐਕਸ਼ਨ ਵੀ ਲਵਾਂਗੇ। ਸਲਾਹ ਕਰਕੇ ਅੱਜ ਸਾਰੀਆਂ ਸੰਗਤਾਂ ਦੇ ਨਾਲ ਕੋਈ ਵੱਡਾ ਤਕੜਾ ਪ੍ਰੋਗਰਾਮ ਦਵਾਂਗੇ। ਇਸ ਤਰ੍ਹਾਂ ਸਰਕਾਰ ਦੀਆਂ ਅੱਖਾਂ ਨਹੀਂ ਖੁੱਲਣੀਆਂ, ਇਹ ਤਾਂ ਜ਼ੁਲਮ ਵਧਾਉਂਦੇ ਜਾ ਰਹੇ ਹਨ ਦਿਨ ਪਰ ਦਿਨ। ਇਹ ਸਾਡੀ ਅਕਾਲ ਹੀ ਅਕਾਲ ਫੌਜ ਵੱਲੋਂ ਇੱਥੇ ਮੋਹਾਲੀ ਤੋਂ ਆ ਕੇ ਅਸੀਂ ਇਹਨਾਂ ਦੇ ਨਾਲ ਸਹਿਯੋਗ ਦੇ ਰਹੇ ਹਾਂ 3-4 ਦਿਨ ਤੋਂ ਲਗਾਤਾਰ, ਹੁਣ ਵੀ ਦਿੰਦੇ ਰਹਾਂਗੇ।